ਇੱਕ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਆਉਂਦਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੂਹੀ ਰਾਗ ਦੇ ਅੰਦਰ। ਉਸ ਵਿੱਚ ਗੁਰੂ ਪਾਤਸ਼ਾਹ ਨੇ ਇਸੇ ਗੱਲ ਨੂੰ ਸਮਝਾਇਆ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਦੈ ਨਿਤ ਪਾਰਚ, ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਸਾਹਿਬ ਜੀ ਕਹਿੰਦੇ ਨੇ, ਕਰਤ ਵਿਕਾਰ ਦੋ ਕਰ ਝਾਰਤ, RAM ਰਤਨ ਰਿਦ ਤਿਲ ਨਹੀਂ ਧਾਰਤ, ਭਰਨ ਪੋਖਨ ਸੰਗ ਔਦ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਇਹ ਨਹੀਂ ਜਾਣਦਾ ਕਿ ਉਹ ਸਾਰੀਆਂ ਥਾਵਾਂ ਤੇ, ਇਹਦੇ 'ਚ ਵੇਖੋ ਦੋਵੇਂ ਪੱਖ ਕਿਉਂ ਵੀ ਹੈ, ਅਨੰਤ ਵੀ ਇੱਥੇ ਹੈ ਤੇ ਮਨੁੱਖ ਦਾ ਸੁਭਾਅ ਦਾ ਵੀ ਸਾਹਿਬ ਜੀ ਨੇ ਜ਼ਿਕਰ ਕਰ ਦਿੱਤਾ ਕਿ ਬਹਿਤੀ ਜਾਤ ਉਮਰ ਦੀ ਜਿਹੜੀ ਨਦੀ ਵਹਿੰਦੀ ਜਾ ਰਹੀ ਹੈ, ਅੱਗੇ ਤੋਂ ਅੱਗੇ ਤੁਰੀ ਜਾਂਦੀ ਹੈ, ਪਰ ਇਹ ਕਦੀ ਧਿਆਨ ਨਾਲ ਦੇਖਦਾ ਨਹੀਂ ਕਿਤਨਾ ਪਾਣੀ ਲੰਘ ਗਿਆ, ਕਿੰਨਾ ਸਮਾਂ ਬੀਤ ਗਿਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਦੈ ਨਿਤ ਪਾਰਚ, ਮਿਥੇ ਹੋਏ ਪਦਾਰਥਾਂ ਦੇ ਨਾਸ਼ਵਾਨਤਾ ਦੇ ਵਿੱਚ ਕੂੜੀ ਆਵੇ ਜਾਏ। ਕਿ ਮਿਥਿਆ ਮੋਹ ਜਿਹੜਾ ਹੈ, ਜਿਹੜੀਆਂ ਮਿੱਥੀਆਂ ਹੋਈਆਂ ਚੀਜ਼ਾਂ ਨੇ ਸੰਸਾਰ ਦੇ ਵਿੱਚ, ਜਿਹੜੀਆਂ ਹਮੇਸ਼ਾ ਰਹਿਣ ਵਾਲੀਆਂ ਨਹੀਂ, ਕੂੜੀ ਜਿਹਨੂੰ ਸਾਹਿਬ ਜੀ ਨੇ ਗੱਲ ਕੀਤੀ ਅੱਜ ਕਿ ਕੂੜੀ ਆਵੇ ਜਾਏ ਦੇ ਨਾਲ ਮਿਥਿਆ ਮੋਹ ਬੰਦੈ ਨਿਤ ਪਾਰਚ, ਇਹ ਉਹਨਾਂ ਚੀਜ਼ਾਂ ਦੇ ਸਾਹਿਬ ਜੀ ਕਹਿੰਦੇ ਨੇ ਬੰਨ ਨੂੰ ਬੰਨੀ ਜਾਂਦਾ ਹੈ। ਪਾਰਚ ਦਾ ਭਾਵ ਹੁੰਦਾ ਹੈ ਉਹਨਾਂ ਦੀਆਂ ਯੋਜਨਾਵਾਂ, ਪਲੈਨਿੰਗਾਂ ਬਣਾਈ ਜਾਣੀ, ਆਹ ਕਰ ਦਿਆਂਗੇ ਇਸ ਤਰ੍ਹਾਂ ਹੋ ਜਾਏਗਾ। ਨਾਸ਼ਵਾਨਤਾ ਵਾਲੀਆਂ ਚੀਜ਼ਾਂ ਦੇ ਸਾਹਿਬ ਜੀ ਕਹਿੰਦੇ ਬੰਨ ਨੂੰ ਬੰਨੀ ਜਾਂਦਾ ਹੈ, ਮਿਥਿਆ ਮੋਹ ਬੰਦੈ ਨਿਤ ਪਾਰਚ। ਫਿਰ ਰਹਾਉ ਚ ਸਾਹਿਬ ਨੇ ਕਿਹਾ ਹੈ, ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ, ਤੇ ਕੂੜੀ ਆਵੇ ਜਾਏ। ਸਾਹਿਬ ਜੀ ਕਹਿੰਦੇ ਕਿਵੇਂ ਹੈ ਜੀ, ਇਹ ਕੀ ਕਰਦਾ ਹੈ? ਸਾਹਿਬ ਜੀ ਕਹਿੰਦੇ ਕਰਤ ਵਿਕਾਰ ਦੋ ਕਰ ਝਾਰਤ, RAM ਰਤਨ ਰਿਦ ਤਿਲ ਨਹੀਂ ਧਾਰਤ। ਇਹ ਹਮੇਸ਼ਾ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਕਿ ਵਿਕਾਰਾਂ ਦੇ ਉਹ ਕੰਮ ਕਰੀ ਜਾਂਦਾ ਹੈ ਜਿਨ੍ਹਾਂ ਦਾ ਨੁਕਸਾਨ ਹੈ, ਪਰ ਕਰਨ ਤੋਂ ਬਾਅਦ ਇਹ ਸੋਚਦਾ ਹੈ ਕਿ ਮੈਨੂੰ ਕੋਈ ਨੁਕਸਾਨ ਨਹੀਂ, ਤੇ ਹੱਥ ਝਾੜ ਕੇ ਬਸ ਆਪਣੇ ਆਪ ਨੂੰ ਲੈ ਕੇ ਪਾਸੇ ਹੋ ਜਾਂਦਾ ਹੈ। ਇਸ ਗੱਲ ਨੂੰ ਨਹੀਂ ਸੋਚਦਾ ਕਿ ਇਹ ਜਿਹੜੇ ਕੀਤੇ ਹੋਏ ਸਾਰੇ ਦੇ ਸਾਰੇ ਕਰਮ ਨੇ, ਇਹ ਮੇਰੇ ਨਾਲ ਨੇ। ਇਹਦਾ ਭਾਵ ਇਹ ਲਵਾਂਗੇ ਕਿ ਸਾਹਿਬ ਜੀ ਕਹਿੰਦੇ ਨੇ ਕਰਤ ਵਿਕਾਰ ਦੋ ਕਰ ਝਾਰਤ, ਵਿਕਾਰ ਕਰਦਾ ਹੈ, ਹੱਥ ਝਾੜ ਕੇ ਪਾਸੇ ਹੋ ਗਿਆ ਕਿ ਮੇਰੇ ਉੱਤੇ ਇਹਨਾਂ ਦਾ ਕੋਈ ਭਾਰ ਨਹੀਂ ਜੇ ਪੈਣਾ। ਕਰਤ ਵਿਕਾਰ ਦੋ ਕਰ ਝਾਰਤ, RAM ਰਤਨ ਰਿਦ ਤਿਲ ਨਹੀਂ ਧਾਰਤ। RAM ਰਤਨ ਅਕਾਲ ਪੁਰਖ ਜੀ ਦਾ ਕੀਮਤੀ ਨਾਮ ਹਿਰਦੇ 'ਚ ਧਾਰਨ ਨਹੀਂ ਕਰਦਾ। ਅਗਲਾ ਬਚਨ ਸਾਹਿਬ ਜੀ ਨੇ ਕਿਹਾ ਹੈ ਕਿ ਭਰਨ ਪੋਖਨ ਸੰਗ ਔਦ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਕੇਵਲ ਆਪਣਾ ਪੇਟ ਭਰਨ ਤੱਕ, ਪਾਲਣ ਪੋਸ਼ਣ ਸੰਸਾਰ ਦੇ ਆਪਣੇ ਗੁਜ਼ਾਰੇ ਤੱਕ ਸੀਮਤ ਰਹਿੰਦਾ ਹੈ, ਆਪਣੇ ਸਵਾਰਥ ਤੱਕ ਸੀਮਤ ਹੈ। ਸਾਹਿਬ ਜੀ ਕਹਿੰਦੇ ਨੇ ਤੇ ਇਸੇ ਕਰਕੇ ਜਿਹੜਾ ਹੈ ਉਸ ਜਗਦੀਸ਼ ਦੀ, ਉਸ ਦੀ ਗਤ ਨੂੰ ਨਹੀਂ ਜਾਣਦਾ ਜਿਹੜਾ ਹਮੇਸ਼ਾ ਦੇ ਵਾਸਤੇ ਰਹਿਣ ਵਾਲਾ ਹੈ, ਕਿਉਂਕਿ ਕੂੜੀ ਆਵੇ ਜਾਏ ਹੈ ਨਾ, ਸੁਭਾਅ ਉਧਰ ਜੁੜਿਆ ਹੋਇਆ, ਆਪਣੇ ਸੁਭਾਅ ਤੋਂ ਬਾਹਰ ਨਹੀਂ ਨਿਕਲ ਸਕਦਾ ਮਨੁੱਖ। ਬਹੁਤ ਜ਼ਿਆਦਾ ਗੁਰੂ ਕਿਰਪਾ ਕਰੇ ਤੇ ਫਿਰ ਕਿਤੇ ਇਹਦੇ ਵਿੱਚੋਂ ਬਾਹਰ ਨਿਕਲਣ ਦੇ ਵਾਸਤੇ ਸਾਨੂੰ ਧਿਆਨ ਆਉਂਦਾ ਹੈ, ਨਹੀਂ ਤੇ ਉਸੇ ਦੇ ਵਿੱਚ ਹੀ ਸਾਹਿਬ ਜੀ ਕਹਿੰਦੇ ਇਨਸਾਨ ਘੁੰਮੀ ਜਾਂਦਾ ਹੈ।
ਹੁਣ ਆਓ ਥੋੜਾ ਜਿਹਾ ਹੋਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਜੈਤਸਰੀ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਗੱਲ ਨੂੰ ਸਮਝਾਇਆ ਹੈ। ਸਾਹਿਬ ਜੀ ਕਹਿੰਦੇ ਨੇ, ਕੋਈ ਜਾਣੈ ਕਵਣ ਈਹਾ ਜਗਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ। ਉਹਦੀ ਫਿਰ ਸਾਹਿਬ ਜੀ ਕਹਿੰਦੇ ਤਾਂ ਕੀ ਨਿਰਮਲ ਰੀਤ। ਮਾਤ ਪਿਤਾ ਭਾਈ ਸੁਤ ਬਨਤਾ ਦੀ ਸਾਹਿਬ ਜੀ ਨੇ ਉਸ ਦੇ ਅੰਦਰ ਗੱਲ ਕੀਤੀ ਹੈ। ਸਾਰਿਆਂ ਨੂੰ ਕਹਿ ਕੇ ਸਾਹਿਬ ਪਾਤਸ਼ਾਹ ਮਹਾਰਾਜ ਨੇ ਗੱਲ ਇਹੀ ਸਮਝਾਈ, ਮੈਂ ਤਾਂ ਕੇਵਲ ਉਹਦੀ ਟੂਕ ਮਾਤਰ ਉਦਾਹਰਨ ਲੈ ਰਿਹਾ। ਸਾਹਿਬ ਜੀ ਕਹਿੰਦੇ ਨੇ ਕਿ ਕੋਈ ਸੰਸਾਰ ਵਿੱਚ ਵਿਰਲਾ ਹੈ ਜਿਹੜਾ ਇਸ ਗੱਲ ਨੂੰ ਜਾਣਦਾ ਹੈ ਕਿ ਕਵਣ ਈਹਾ ਜਗਮੀਤ, ਬਾਕੀ ਸਾਰੇ ਦੇ ਸਾਰੇ ਤਾਂ ਸਾਹਿਬ ਜੀ ਕਹਿੰਦੇ ਕੂੜੀ ਆਵੇ ਜਾਏ, ਨਾਸ਼ਵਾਨਤਾ ਦੀਆਂ ਚੀਜ਼ਾਂ ਦੇ ਅੰਦਰ ਕੂੜ ਦੇ ਨਾਲ ਬੱਝੇ ਹੋਏ ਹੀ ਸਮਾਂ ਬਿਤਾਈ ਜਾਂਦੇ ਨੇ। ਕੋਈ ਜਾਣੇ ਕਵਣ ਈਹਾ ਜਗਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ, ਤਾਂ ਕੀ ਨਿਰਮਲ ਰੀਤ। ਮਾਤ ਪਿਤਾ ਭਾਈ ਸੁਤ ਬਨਤਾ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਗੱਲ ਕੀਤੀ, ਇਸ਼ਟ ਮੀਤ ਔਰ ਭਾਈ ਦੀ ਗੱਲ ਕੀਤੀ ਹੈ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ ਸਾਹਿਬ ਨੇ ਕਿਹਾ ਹੈ। ਉਹ ਸਾਰੇ ਸ਼ਬਦ ਵਿੱਚ ਨਾ ਸਾਹਿਬ ਨੇ ਦੁਨੀਆ ਦੀਆਂ ਗੱਲਾਂ ਕਿ ਕਣਕ ਜਿਹੜੀ ਹੈ, ਸਾਹਿਬ ਜੀ ਨੇ ਕਿਹਾ ਲਾਲ ਹੀਰਾ ਹੈ, ਇਹਨਾਂ ਸਾਰਿਆਂ ਦੀ ਗੱਲ ਕੀਤੀ ਹੈ। ਸਾਰਾ ਕੁਝ ਕਹਿ ਕੇ ਨਾ ਸਤਿਗੁਰੂ ਪਾਤਸ਼ਾਹ ਮਹਾਰਾਜ ਸਮਝਾਉਣ ਦੇ ਵਾਸਤੇ, ਕਿਉਂਕਿ ਸ਼ੁਰੂਆਤ ਵਾਲੀ ਪੰਕਤੀ ਹੀ ਰਹਾਉ ਦੀ ਪੰਕਤੀ ਹੈ ਕਿ ਕੋਈ ਜਾਣੇ ਕਵਣ ਈਹਾ ਜਗਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੂਝੇ, ਤਾਂ ਕੀ ਨਿਰਮਲ ਰੀਤ। ਕਿ ਉਹਦੇ ਵਿੱਚ ਸਾਹਿਬ ਪਾਤਸ਼ਾਹ ਮਹਾਰਾਜ ਨੇ ਇਸ਼ਟ ਮੀਤ ਔਰ ਭਾਈ ਦੀ ਗੱਲ ਕਰਕੇ ਕਿਹਾ ਹੈ ਕਿ ਪੂਰਬ ਜਨਮ ਦੇ ਸੰਜੋਗੀ ਨੇ ਜੀ ਸਾਰੇ ਦੇ ਸਾਰੇ, ਕਿ ਕਣਕ ਲਾਲ ਦੇ ਹੀਰੇ ਦੀ ਗੱਲ ਕੀਤੀ ਹੈ, ਮਨ ਰੰਜਨ ਕੀ ਮਾਇਆ ਦੀ ਗੱਲ ਕੀਤੀ ਸਾਹਿਬ ਨੇ। ਇਹ ਸਾਰਾ ਕੁਝ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸਮੇਂ ਦੇ ਨਾਲ ਹੈ ਤੇ ਹੈ ਸਭ ਕੁਝ ਦਾ ਸਭ ਕੁਝ ਨਾਸ਼ਵਾਨ, ਜਿਹਦਾ ਸਤਿਗੁਰੂ ਜੀ ਉਸ ਸ਼ਬਦ ਦੇ ਵਿੱਚ ਜ਼ਿਕਰ ਕਰਦੇ ਪਏ ਨੇ ਤੇ ਸਮਝਾਉਂਦੇ ਇਸੇ ਗੱਲ ਨੂੰ ਪਏ ਨੇ ਕਿ ਇਹਨਾਂ ਦੇ ਨਾਲ ਜੁੜਿਆ ਹੋਇਆ ਮਨੁੱਖ ਜਿਹੜਾ ਹੈ ਕਿ ਮਨ ਰੰਜਨ ਕੀ ਮਾਇਆ ਹਾ ਹਾ ਕਰਦ ਬਿਹਾਨੀ ਅਵਦੇ, ਤਾਂ ਮੈਂ ਸੰਤੋਖ ਨਾ ਪਾਇਆ। ਨਾਸ਼ਵਾਨਤਾ ਨਾਲ ਜੁੜਿਆ ਵੀ ਹੈ। ਸਾਹਿਬ ਜੀ ਕਹਿੰਦੇ ਸਾਰੀ ਜ਼ਿੰਦਗੀ ਹਾਏ ਹਾਏ ਕਰਦੇ ਆ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਆਹ ਸਾਨੂੰ ਨਹੀਂ ਮਿਲਿਆ, ਇਸੇ ਦੇ ਨਾਲ ਜੀਵਨ ਸਾਹਿਬ ਜੀ ਕਹਿੰਦੇ ਬੀਤ ਜਾਂਦਾ ਹੈ। ਤਾਂ ਮੈਂ ਸੰਤੋਖ ਨਾ ਪਾਇਆ, ਮੁਕਤ ਮਾਲ ਕਣਕ ਲਾਲ ਹੀਰਾ ਮਨ ਰੰਜਨ ਕੀ ਮਾਇਆ, ਹਾ ਹਾ ਕਰਦ ਬਿਹਾਨੀ ਅਵਦੇ, ਤਾਂ ਮੈਂ ਸੰਤੋਖ ਨਾ ਪਾਇਆ। ਸਾਹਿਬ ਜੀ ਕਹਿੰਦੇ ਉਹ ਸਾਰੇ ਸ਼ਬਦ ਵਿੱਚ ਸਾਹਿਬ ਨੇ ਇਸੇ ਗੱਲ ਨੂੰ ਸਮਝਾਇਆ ਕਿ ਨਾਸ਼ਵਾਨਤਾ ਦੀਆਂ ਚੀਜ਼ਾਂ ਦੇ ਨਾਲ ਜੁੜਿਆ ਹੋਇਆ ਕੂੜੀ ਆਵੇ ਜਾਏ, ਇਸ ਪੱਖ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮਨੁੱਖ ਆਉਂਦਾ ਹੈ, ਸੰਸਾਰ ਤੋਂ ਚਲਿਆ ਜਾਂਦਾ ਹੈ, ਇਸ ਗੱਲ ਨੂੰ ਜਾਣਦਾ ਸਮਝਦਾ ਹੀ ਕੋਈ ਨਹੀਂ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਹਰ ਥਾਂ ਦੇ ਉੱਤੇ ਵਸਦਾ ਪਿਆ ਹੈ, ਉਹ ਹਰ ਸਮੇਂ ਦੇ ਵਿੱਚ ਹੈ। ਇਸ ਸਾਰੇ ਦੇ ਸਾਰੇ ਸਾਗਰ ਦੇ ਵਿੱਚ ਜਿਹੜੀ ਮੁੱਖ ਵਸਤ ਹੈ ਉਹ ਤਾਂ ਹੈ ਹੀ ਉਹ ਜੀ। ਇਸੇ ਗੱਲ ਨੂੰ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ ਨਾ, ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਜਿਹੜਾ ਉਹਨਾਂ ਦਾ ਸ਼ਬਦ ਹੁੰਦਾ ਹੈ, ਆਵ ਘਟੇ ਤਨ ਛੀਜੇ ਦੀ ਗੱਲ ਕੀਤੀ, ਕਾਲ ਹੇਰੀ ਫਿਰੇ ਬਦਕ ਚੋ ਕਹੋ ਕਵਣ ਬਿਧ ਕੀਜੇ ਸਾਹਿਬ ਨੇ ਕਿਹਾ। ਉਹ 'ਚ ਵੀ ਉਹਨਾਂ ਨੇ ਇਸੇ ਗੱਲ ਨੂੰ ਕਿਹਾ, ਸੋ ਦਿਨ ਆਵਨ ਲਾਗਾ ਮਾਤ ਪਿਤਾ ਭਾਈ ਸੁਤ ਬਨਤਾ ਕਹੋ ਕੋ ਹੈ ਕਾਕਾ। ਕਿ ਉਹ ਸਾਹਿਬ ਜੀ ਕਹਿੰਦੇ ਇਸ ਗੱਲ ਨੂੰ ਦੱਸੋ ਕੌਣ ਕਿਸੇ ਦਾ ਹੈ, ਸਭ ਕੁਝ ਕੂੜੀ ਆਵੇ ਜਾਏ ਹੈ, ਇਸ ਕੂੜ ਦਾ ਕਰਕੇ ਲੋਕ ਆਉਂਦੇ ਨੇ, ਸੰਸਾਰ ਤੋਂ ਜਾਂਦਾ ਹੈ, ਚਲੇ ਜਾਂਦਾ ਹੈ। ਇਸ ਗੱਲ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ। ਇਸ ਕਰਕੇ ਇਸ ਗੱਲ ਨੂੰ ਸਮਝਣ ਦੇ ਵਾਸਤੇ ਮਨੁੱਖ ਦਾ ਧਿਆਨ ਕਦੀ ਨਹੀਂ ਜਾਂਦਾ।